ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ KGS farm ਤੇ। ਅੱਜ ਆਪਾਂ ਬਾਈ ਜੀ ਪਹੁੰਚੇ ਹੋਏ ਆ ਵੱਲਾ ਮੰਡੀ, ਜੋ ਕਿ ਅੰਮ੍ਰਿਤਸਰ ਦੇ ਨੇੜੇ ਕੀ ਅੰਮ੍ਰਿਤਸਰ ਦੇ ਵਿੱਚ ਹੀ ਲੱਗਦੀ ਆ। ਕਿ ਇਹ ਵਿਸਾਖੀ ਵਾਲੀ ਮੰਡੀ ਜਿਹਨੂੰ ਆਖਿਆ ਜਾਂਦਾ ਕਿ ਬਹੁਤ ਆਪਣੇ ਕਿਸਾਨ ਵੀਰ, ਕਿਸਾਨ ਭਰਾ ਜਿਹੜੇ ਡੰਗਰਾਂ ਦਾ ਵਪਾਰ ਕਰਦੇ ਆ, ਖਰੀਦਦੇ ਆ, ਬਹੁਤ ਇਹ ਮੇਲਾ ਭਰਦਾ। ਹੁਣ ਇਹ ਸ਼ਾਮ ਦਾ ਟਾਈਮ ਹੈ, ਕਿਉਂਕਿ ਦੁਪਹਿਰੇ ਤਾਂ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਇਹ ਸ਼ਾਮ ਦਾ ਟਾਈਮ ਹੈ ਤੇ ਆਪਾਂ ਫਿਰ ਸ਼ਾਮ ਨੂੰ ਹੀ ਵੀਡੀਓ ਰਿਕਾਰਡ ਕੀਤੀ ਹੈ। ਤੇ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਬਹੁਤ ਹੀ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਡੰਗਰ ਵੀ ਚਲੋ ਵਿਕਦੇ ਨੇ ਤੇ ਇੱਥੇ ਬਹੁਤ ਜ਼ਿਆਦਾ ਸੇਵਾ ਸੰਭਾਲ ਵੀ ਹੁੰਦੀ ਹੈ ਤੇ 10 ਦਿਨ ਘੱਟੋ ਘੱਟ ਵੀ ਇਹ ਮੰਡੀ ਚੱਲਦੀ ਹੈ। ਇਸ ਤਰ੍ਹਾਂ ਵੇਖ ਸਕਦੇ ਸ਼ਾਮਾਂ ਦਾ ਟਾਈਮ ਹੋ ਗਿਆ ਤੇ ਵੀਰ ਚਵਾਈ ਦਿਆ ਕਰਨ ਤੇ ਬਹੁਤ ਰੌਣਕਾਂ ਲੱਗੀਆਂ ਨੇ, ਬਹੁਤ ਸੋਹਣੀਆਂ ਸ਼ਿੰਗਾਰੀਆਂ ਮੱਝਾਂ ਬੰਨੀਆਂ ਹੋਈਆਂ ਨੇ। ਇਹ ਜਦੋਂ ਦੁਪਹਿਰੇ ਬਾਈ ਜੀ ਦੁਪਹਿਰ ਹੁੰਦੀ ਹੈ ਨਾ, ਇਹ ਮੱਝਾਂ ਇੰਨੀਆਂ ਕੁ ਜ਼ਿਆਦੀਆਂ ਨਾਲ ਸਜਾਈਆਂ ਹੁੰਦੀਆਂ ਨੇ, ਇੰਨਾ ਕੁ ਜ਼ਿਆਦਾ ਮੰਨ ਲਓ ਇਹਨਾਂ ਦਾ ਸ਼ਿੰਗਾਰ ਕੀਤਾ ਹੁੰਦਾ ਕਿ ਦੇਖਿਆ ਭੁੱਖ ਲਹਿੰਦੀ ਇਹਨਾਂ ਦੀ। ਤੇ ਜਿਸ ਤਰ੍ਹਾਂ ਹੁਣ ਸਾਰੇ ਵੱਖੋ ਵੱਖ ਡੇਅਰੀਆਂ ਵਾਲੇ ਆਏ ਹੋਏ ਨੇ, ਮੰਨ ਲਓ ਕਿ ਕਾਰੋਬਾਰੀ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਬੰਦੇ, ਹੁਣ ਸਾਰੇ ਆਪੋ ਆਪਣੇ ਤੰਬੂ ਲਾਏ ਹੋਏ ਆ, ਤੰਬੂ ਲਾ ਕੇ ਬੈਠੇ ਹੋਏ ਨੇ, ਮਹਿਫਲਾਂ ਲੱਗੀਆਂ, ਸ਼ਾਮਾਂ ਦਾ ਟਾਈਮ ਹੈ ਔਰ ਸਾਰੇ ਨੂੰ ਚਵਾਈ ਦਾ ਟਾਈਮ ਲਗਭਗ ਹੋ ਚੁੱਕਾ, ਬਹੁਤੇ ਚਵਾਈ ਡਏ ਨੇ ਕਰਨ, ਕਿਉਂਕਿ ਜਿਹੜੇ ਖਰੀਦਦਾਰ ਨੇ ਉਹ ਦੁਪਹਿਰੇ ਵੀ ਚਲੋ ਆਪਾਂ ਕਹਿ ਸਕਦੇ ਦੁਪਹਿਰੇ ਸਟਾਰਟ ਹੋ ਜਾਂਦੇ ਆ ਤੇ ਦੁਪਹਿਰਾਂ ਤੋਂ ਬਾਅਦ ਵਿੱਚ ਥੋੜ੍ਹਾ ਕੁ ਚਿਰ 7 ਕੁ ਵਜੇ ਤੱਕ, ਚਲੋ ਆਪਾਂ ਨਹੀਂ ਕਹਿ ਸਕਦੇ 6, 7, 6 ਕੁ ਵਜੇ ਤੱਕ ਮੰਨ ਲਓ ਖਰੀਦ ਹੁੰਦੀ ਰਹਿੰਦੀ ਹੈ। ਤੇ ਜਿੱਦੀ ਤੱਕ ਆਪਾਂ ਵੇਖੀਏ, ਇੱਕ ਪਾਸੇ ਗਾਵਾਂ ਨੇ, ਇੱਕ ਪਾਸੇ ਮੱਝਾਂ ਨੇ, ਸਾਰੇ ਆਪੋ ਆਪਣੇ ਕੈਲੰਡਰ ਲਾਏ ਹੋਏ ਆ ਕਿ ਕੀ ਇਹਨਾਂ ਦਾ ਫਾਰਮ ਦਾ ਨਾਂ ਆ। ਹੁਣ ਆ ਵੀਰ ਮੱਝ ਖਰੀਦਦਾਰਾਂ ਨੂੰ ਮੱਝ ਖੋਲ੍ਹ ਕੇ ਗਾਂ ਦਿਆ ਵਾ ਵਿਖਾਉਣ। ਤੇ ਆਪਾਂ ਹੁਣ ਬਾਈ ਜੀ ਆਪਣੇ ਫਾਰਮ ਵੱਲ ਚੱਲਦੇ ਹਾਂ ਜਿੱਥੇ ਸਾਡਾ ਲੱਗਾ ਹੋਇਆ। ਤੇ ਇਹ ਅੱਜ ਹੀ ਅਸੀਂ ਡੰਗਰ ਲੈ ਕੇ ਆਏ ਹਾਂ, ਤੰਬੂ ਸਾਡਾ ਲੱਗਾ ਹੋਇਆ ਤੇ ਤੁਹਾਨੂੰ ਹੁਣ ਅਸੀਂ ਵਿਖਾਵਾਂਗੇ। ਆਹ ਵੇਖੋ ਬਾਈ ਜੀ ਗਾਵਾਂ, ਹੁਣ ਸ਼ਾਮ ਦਾ ਟਾਈਮ ਹੈ ਤੇ ਗਾਵਾਂ ਹੁਣ ਬਾਹਰ ਬੰਨੀਆਂ ਹੋਈਆਂ ਨੇ, ਤੰਬੂ ਦੀ ਸਫਾਈ ਕਰਦੇ ਆ ਇਸ ਵੇਲੇ। ਤੇ ਸਾਰੇ ਆਪਣੇ ਕਿਸਾਨ ਵੀਰ ਆਏ ਹੋਏ ਆ। ਬਾਈ ਜੀ ਇੱਧਰ ਆਪਣਾ ਤੰਬੂ ਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ। ਹਾਂ, ਗਾਵਾਂ ਦੇ ਬਾਈ ਜੀ ਚੱਡੇ ਜਿਹੜੇ ਨੇ ਚੱਡੇ, ਮੰਨ ਲਓ ਕਿ ਵੱਡੇ ਵੱਡੇ ਡੰਗਰ ਨੇ, ਕੋਈ ਪਰਵਾਹ ਨਹੀਂ ਮੰਨਦੇ ਤੇ ਐ ਮੰਨ ਲਓ ਕਿ ਪੂਰੇ ਮੰਨ ਲਓ ਕਿ ਵੱਡੇ ਡੰਗਰਾਂ ਵਾਂਗੂ ਪੂਰੇ ਹੋਏ ਹੁੰਦੇ ਨੇ। ਤੇ ਹੁਣ ਤੇ ਚੁਆਈ ਦਾ ਟਾਈਮ ਹੈ, ਇਸ ਕਰਕੇ ਤੁਹਾਨੂੰ ਸ਼ਾਇਦ ਨਾ ਚੰਗੇ ਡੰਗਰ ਬਣੇ ਦੀਂਹਦੇ ਹੋਣ। ਇਹ ਚਵਾਈ ਬਹੁਤਿਆਂ ਕਰ ਲਈ ਆ, ਬਹੁਤਿਆਂ ਕਿਸਾਨ ਵੀਰਾਂ ਨੇ, ਕਿਉਂਕਿ ਭਾਜੀ ਮੱਛਰ ਦਾ ਟਾਈਮ ਹੋ ਜਾਂਦਾ, ਇਸ ਕਰਕੇ ਫਿਰ ਲੋਕ ਵੀਰ ਆਪਣੇ ਟਾਈਮ ਨਾਲ ਕਰ ਲੈਂਦੇ। ਵੇਖੋ ਮੱਝ ਕਿਸ ਤਰ੍ਹਾਂ ਸ਼ਿੰਗਾਰੀ ਹੋਈ ਹੈ। ਹਾਂਜੀ, ਤੇ ਆਪਾਂ ਇਹੋ ਆਸ ਕਰਦੇ ਹਾਂ ਕਿ ਸਾਰੇ ਵੀਰ ਨਾ ਭੱਜੋ ਪੰਜਾਬ ਤੋਂ, ਪੰਜਾਬ ਸੰਭਾਲੋ। ਔਰ ਹੁਣ ਹੁਣ ਵੀ ਜੇਹੜੇ ਸ਼ਹਿਰੀ ਲੋਕ ਨੇ, ਉਹ ਹੁਣ ਵੀ ਡੰਗਰ ਵੇਖਣ ਆਉਂਦੇ ਨੇ। ਤੇ ਆਹ ਵੇਖੋ, ਜਿਸ ਤਰ੍ਹਾਂ ਹੁਣ ਮੰਨ ਲਓ ਵੀ ਉਹਨਾਂ ਦਾ ਸ਼ਿੰਗਾਰ ਲਾਹਿਆ ਜਾ ਰਿਹਾ ਲਿਬੜੇ ਨਾਲ, ਸਵੇਰੇ ਫੇਰ ਧਰ ਦਿੱਤਾ ਜਾਵੇ। ਹਾਂਜੀ, ਆਹ ਡੰਗਰਾਂ ਦੇ ਬਾਈ ਜੀ ਦੁਪਹਿਰੇ ਤੁਹਾਨੂੰ ਗੋਹੇ ਦੀ ਛਿੱਟ ਨਾ ਦਿਖੂਗੀ। ਹੁਣ ਤੇ ਚਲੋ ਸ਼ਾਮਾਂ ਪੈ ਗਈਆਂ ਨੇ, ਸ਼ਾਮਾਂ ਕਰਕੇ ਮੇਲਾ ਸਮਾਪਤ ਹੋਣ ਡਿਆ। ਸਵੇਰੇ ਫੇਰ ਭਰਨਾ, ਇੰਨਾ ਹੀ ਭਰਨਾ ਵਾ, ਇੰਨੇ ਵਜੇ ਭਰਨਾ, ਸਾਰੇ ਜ਼ਰੂਰ ਪਹੁੰਚੋ। ਤੇ ਆਹ ਵੇਖੋ, ਸਾਰੇ ਬੈਠੇ ਹੋਏ ਨੇ ਤੇ ਆਹ ਆਪਣਾ ਅਰਜਨ ਵੀ ਬੈਠਾ ਆ। ਤੇ ਇੱਥੇ ਮਹਿਫਲਾਂ ਦੁਪਹਿਰੇ ਆ ਪੂਰੇ ਮੰਨ ਲਓ ਕਿ ਤੰਬੂ ਭਰ ਜਾਂਦਾ। ਇਹ ਤੰਬੂ ਲੱਗੇ ਨੂੰ ਘੱਟੋ ਘੱਟ ਵੀ 6-7 ਦਿਨ ਹੋ ਗਏ ਨੇ।
ਬੰਦੇ ਬੈਠੇ ਹੋਏ ਨੇ।
ਤੇ ਆਹ ਸਾਰੇ ਜਵਾਕ ਬੱਝੇ ਹੋਏ ਨੇ। ਇੱਧਰੋਂ ਉਹਨਾਂ ਕੋਲ ਚਵਾਈ ਡਈ, ਹੁਣ ਚਵਾਈ ਦਾ ਟਾਈਮ, ਲੋਕ ਘਰਾਂ ਨੂੰ ਜਾਂਦੇ ਨੇ। ਆਹ ਵੀਰ ਸ਼ੌਂਕੀ ਕਿਤੇ ਮੁਰਗਿਆਂ ਦਾ ਵੀ ਮੁਰਗਾ ਲੈ ਕੇ ਆਇਆ। ਹੁਣ ਤੁਹਾਨੂੰ ਮੈਂ ਬਾਹਰ ਦਾ ਸੈਰ ਵਿਖਾਉਂਦਾ ਕੀ ਬਾਹਰ ਦਾ ਮਾਹੌਲ ਆ। ਤੇ ਆਹ ਵੇਖੋ, ਵੀਰ ਨੇ ਹੁਣ ਸ਼ਿੰਗਾਰ ਲਾਹ ਲਿਆ। ਤੇ ਬਹੁਤੇ ਸ਼ਹਿਰੀ ਵੀਰ ਡੰਗਰ ਵੀ ਵੇਖਣ ਆਉਂਦੇ ਨੇ। ਤੇ ਬਾਈ ਜੀ ਇੱਥੇ ਸਾਹਮਣੇ ਪਰਚੀਆਂ ਕੱਟਦੇ ਨੇ। ਜਦੋਂ ਮੰਨ ਲਓ ਕਿ ਜਦੋਂ ਆਪਾਂ ਡੰਗਰ ਲਿਆਉਂਦੇ ਹਾਂ, 50 ਰੁਪਏ ਫੀਸ ਲੱਗਦੀ ਹੈ, 50 ਰੁਪਏ ਫੀਸ ਲੱਗਦੀ ਹੈ ਇੱਕ ਡੰਗਰ ਦੀ। ਜੇ ਵਿਕਦਾ ਉਹਦੀ ਲਿਖਾਈ ਫਿਰ ਪਰਲੇ ਪਾਸੇ ਹੁੰਦੀ ਹੈ, ਉਹ ਵੀ ਜੇ ਹੋ ਸਕਿਆ ਤੁਹਾਨੂੰ ਮੈਂ ਵਿਖਾਵਾਂਗਾ। ਤੇ ਬਾਈ ਜੀ ਇੱਥੇ ਹਰ ਇੱਕ ਚੀਜ਼ ਕਿਰਾਏ 'ਤੇ ਮਿਲਦੀ ਆਪਾਂ ਨੂੰ। ਮੰਨ ਲਓ ਕਿ ਜੇ ਖੁਰਲੀ ਲੈਣੀ ਆ ਤਾਂ ਵੀ ਕਿਰਾਏ 'ਤੇ, ਗੱਦੇ ਲੈਣੇ ਆ, ਕੂਲਰ, ਪੱਖਾ, ਉਹ ਵੇਖੋ ਸਾਰਾ ਕੁਝ ਉਹਨਾਂ ਕਿਰਾਏ 'ਤੇ ਰੱਖਿਆ ਹੋਇਆ। ਆਪਣੀਆਂ ਖੁਰਲੀਆਂ ਵੀ ਨੇ ਤੇ ਇੱਕ 1500 ਰੁਪਇਆ ਕਿਰਾਇਆ ਲੈਂਦੇ ਨੇ। ਆਹ ਗੱਦੇ ਵੀ ਵੇਖੋ ਤੇ ਗਾਂਹ ਢਾਬੇ ਵੀ ਇੱਥੇ ਲੱਗੇ ਹੋਏ ਨੇ ਬਹੁਤ ਸਾਰੇ। ਤੇ ਮਤਲਬ ਰੋਟੀ ਪਾਣੀ ਦੀ ਵੀ ਤੰਗੀ ਨਹੀਂ ਆਉਂਦੀ। ਜਿਹੜਾ ਅੰਮ੍ਰਿਤਧਾਰੀ ਫਿਰ ਉਹਨੂੰ ਤੇ ਆਪਣਾ ਚਲੋ ਵੇਖਣਾ ਪੈਂਦਾ। ਤੇ ਇੱਥੇ ਸ਼ਿੰਗਾਰ ਦੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਨੇ। ਤੁਹਾਨੂੰ ਮੈਂ ਚਲੋ ਸ਼ਿੰਗਾਰ ਦੀ ਦੁਕਾਨ ਤੇ ਦਰਸ਼ਨ ਕਰਾਉਂਦਾ ਕਿ ਕਿਸ ਤਰ੍ਹਾਂ ਦਾ ਮੰਨ ਲਓ ਕਿਹੜਾ ਉਹਨਾਂ ਸਮਾਨ ਰੱਖਿਆ। ਇੱਥੋਂ ਬਾਈ ਜੀ A to Z ਸਾਰਾ ਹੀ ਸਮਾਨ ਮਿਲੂਗਾ ਆਪਾਂ ਨੂੰ। ਤੁਹਾਨੂੰ ਮੈਂ ਵਿਖਾਉਂਦਾ ਗੱਦਾ, ਕੋਈ ਗਾਨੀ, ਕੋਈ ਝਾਂਜਰ, ਕੋਈ ਸ਼ਿੰਗਾਰ ਦੀ ਚੀਜ਼ ਐਸੀ ਨਹੀਂ ਹੈ ਜੋ ਉੱਥੋਂ ਇੱਕ ਦੁਕਾਨ ਨਹੀਂ, ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ। ਹਰ ਇੱਕ ਦੁਕਾਨ ਤੋਂ A to Z ਸਾਰਾ ਸਮਾਨ ਮਿਲੇਗਾ। ਵੇਖੋ, ਜੋ ਵਪਾਰੀਆਂ ਦੇ ਮੰਨ ਲਓ ਕਿ ਹੁੰਦੀਆਂ ਸੋਟੀਆਂ, ਜਿਸ ਤਰ੍ਹਾਂ ਨਿੱਕੀਆਂ ਮੋਟੀਆਂ ਚੀਜ਼ਾਂ ਸਾਰੀਆਂ ਮਿਲਦੀਆਂ ਨੇ। ਤੇ ਹੁਣ ਤੁਹਾਨੂੰ ਮੈਂ ਵਿਖਾਉਂਦਾ, ਬਹੁਤ ਰੋਡ ਵਗਦਾ ਜ਼ਿਆਦਾ। ਤੇ ਦੇਖੋ ਕਿੰਨਾ ਮੇਲਾ ਭਰਿਆ, ਸ਼ਾਮ ਦਾ ਟਾਈਮ ਹੋ ਚੁੱਕਿਆ। ਤੇ ਉਹ ਬਾਈ ਜੀ ਪਰਲਾ ਬੰਨਾ ਜਿਹੜਾ, ਇੱਧਰ ਘੋੜਿਆਂ ਦੀ ਮੰਡੀ ਲੱਗਦੀ ਹੈ। ਇੱਧਰ ਘੋੜੇ ਹੁੰਦੇ ਨੇ, ਉਹ ਵੇਖੋ, ਉਹ ਕੰਟੇਨਰ ਜਿਹਾ ਵੀ ਰੱਖਿਆ, ਉਹਨੂੰ ਪਤਾ ਨਹੀਂ ਕੀ ਬੋਲਦੇ, ਦੱਸਿਓ ਕਮੈਂਟਾਂ ਵਿੱਚ। ਤੇ ਆ ਇੱਧਰ ਸੜਕੋਂ ਪਾਰ ਸਾਰੇ ਘੋੜੇ ਮੰਨ ਲਓ ਕਿ ਸੇਲ ਪਰਚੇਸ ਹੁੰਦੇ ਆ। ਉਹ ਵੇਖੋ ਟੈਂਪੂ 'ਚ ਘੋੜਾ ਲੱਦਿਆ ਜਾ ਰਿਹਾ ਇੱਧਰ। ਤੇ ਇੱਧਰ ਦੂਜੇ ਪਾਸੇ ਜਿੱਧਰੋਂ ਮੈਂ ਤੁਹਾਨੂੰ ਹੁਣ ਲੈ ਕੇ ਆਇਆ, ਇੱਧਰਲੇ ਪਾਸੇ, ਇੱਧਰ ਸਾਰਾ ਮੱਝਾਂ ਦੀ ਖਰੀਦ ਵੇਚ ਦਾ ਕੰਮ ਹੁੰਦਾ। ਵੱਡੀਆਂ ਤੋਂ ਵੱਡੀਆਂ ਮੱਝਾਂ ਵੀ ਵਿਕਦੀਆਂ ਨੇ, ਘੱਟੋ ਘੱਟ ਕੱਲ੍ਹ 15 ਲੱਖ ਦੀ ਮੱਝ ਵਿਕੀ ਹੈ। ਤੇ ਹੁਣ ਇੱਧਰ ਘੋੜਿਆਂ ਦਾ ਤੇ ਮੈਂ ਇਹੋ ਹੀ ਆਹਨਾ।